ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ।
ਸਤਾਰਾਂ ਕਿਲੋ ਦੁੱਧ ਦੀ।
ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਪਰਿੰਗੜੀ, ਪੱਟੀ ਤਹਿਸੀਲ ਲੱਗਦੀ ਹੈ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਨ ਤੋਂ ਅੱਠ ਨੌਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਪਰਿੰਗੜੀ। ਵੀਰ ਬਿੰਦੇ ਤੇ ਭਿੰਦੇ ਕੋਲ ਆਏ ਆਪਾਂ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਪੰਜ ਐਨੀਮਲ ਤੁਹਾਨੂੰ ਦਿਖਾਉਣੇ ਆ, ਚਾਰ ਵਹਿੜਾਂ ਤੇ ਇੱਕ ਝੋਟੀ ਆ, ਪਹਿਲਾ ਸੂਆ ਪਲੂਣ ਸੂਣ ਵਾਲੀ। ਸੋ ਚੌਂ ਵਹਿੜਾਂ ਦੀ ਡਿਟੇਲ ਤੁਹਾਨੂੰ ਦੇ ਦਾਂਗੇ। ਇੱਕ ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ ਤੇ ਤਕਰੀਬਨ ਦੋ ਕੁ ਵਹਿੜਾਂ ਜਿਹੜੀਆਂ ਤੋਕੜ ਹੋਣਗੀਆਂ, ਠੀਕ ਆ ਜੀ। ਬਾਕੀ ਪੂਰੀ ਡਿਟੇਲ ਦੇ ਵਿੱਚ ਚੱਲਦੇ ਆ। ਉਨੱਤੀ ਮਈ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਮਾਰਨਿੰਗ ਦੇ ਕੋਈ ਦਸ ਕੁ ਵਜੇ ਦਾ ਹੈ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਬਿੰਦੇ ਬਾਈ, ਸਤਿ ਸ੍ਰੀ ਅਕਾਲ।
ਵੀਰ ਸਾਹਿਬ ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਭਾਜੀ?
ਹਾਂ ਵੀਰ, ਕਿਰਪਾ ਬਾਪੂ ਦੀ। ਸਾਰੇ
ਬਿੰਦੇ ਕੀ ਹਾਲ ਨੇ?
ਹੋਰ ਰਾਜ ਵੀਰ ਜੀ, ਸਤਿ ਸ੍ਰੀ ਅਕਾਲ। ਸਾਰੇ ਵੀਰ ਭਰਾ ਭੈਣ ਭਰਾ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਮਹਾਰਾਜ? ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ। ਲੈ ਵੀ ਬਿੰਦੇ, ਅੱਜ ਵੀਰ ਮਾਲ ਆਪਣੇ ਕੋਲ ਟੋਟਲ ਪੰਜ ਕੁ ਪਸ਼ੂ ਆ।
ਪੰਜ ਨਾਗ ਵੀਰ ਜੀ, ਦੋ ਸੱਜਣਾ, ਦੋ ਤੋਕੜਾਂ ਤੇ ਝੋਟੀ ਗੱਭਣ ਆਪਣੇ ਕੋਲ ਇੱਕ।
ਆ ਅੱਠਾਂ ਮਹੀਨਿਆਂ ਦੀ
ਹਾਂਜੀ, ਅੱਠਾਂ ਮਹੀਨਿਆਂ ਦੀ। ਹਾਂ, ਦੋਂਦੀ।
ਹਾਂਜੀ, ਅੱਠਾਂ ਮਹੀਨੇ ਦੀ।
ਵੀ ਲਾਗੇ ਲੱਗੀ ਖੜੀ ਆ।
ਹਾਂ, ਦੋਂਦੀ ਜੋ ਦੋ ਦੰਦ ਕੱਟੇ।
ਠੀਕ ਆ ਜੀ।
ਹਾਂਜੀ,
ਲਓ ਵੀ ਐਂਡ ਦੇ ਵਿੱਚ ਦੋਸਤੋ ਬੇਸ਼ੱਕ ਆਪਾਂ ਤੁਹਾਨੂੰ ਝੋਟੀ ਦਿਖਾ ਦਿਆਂਗੇ। ਸੋ ਸ਼ੁਰੂਆਤੀ ਟਾਈਮ ਦੇ ਵਿੱਚ ਆਪਾਂ ਤੁਹਾਨੂੰ ਵਹਿੜਾਂ ਦਿਖਾਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ ਮਿਲ ਜੂਗੀ। ਹਾਂ ਹਾਂ ਬਿੰਦੇ ਬਾਈ, ਕਰ ਲਓ ਜਿੱਥੋਂ ਕਰਨੀ ਸ਼ੁਰੂ।
ਇਹ ਤੋਂ ਸ਼ੁਰੂ ਕਰ ਦੇ
ਇੱਕ ਪਹਿਲੇ ਨੰਬਰ ਤੋਂ ਵੱਛੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਮੀਡੀਅਮ ਹਾਈਟ ਦੇ ਵਿੱਚ ਬਲੈਕ ਰੰਗ ਆ ਵੱਛੀ ਦਾ। ਤੇ ਇਹਦਾ ਵੀਰ ਬਿੰਦੇ ਕੀ ਵੇਰਵਾ?
ਵੀਰ ਜੀ। ਹੁਣ ਉਹ ਕਹਿੰਦੇ ਦੋ ਮਹੀਨੇ ਗੱਭਣਾ ਵਾ, ਪਰ ਵੀਰ ਜੀ ਅਸੀਂ ਚੈੱਕ ਨਹੀਂ ਜੋ ਕਰਾਈ ਤੇ ਨਾ ਗਰੰਟੀ ਦੇਣੀ ਜੀ ਵੀਰ ਜੀ।
ਹਾਂਜੀ ਠੀਕ ਆ, ਠੀਕ ਆ।
ਪੰਜੇ ਕੋਲ ਦੁੱਧ ਹੀ ਥੱਲੇ ਇਹਦੇ ਦੁੱਧ ਸਿਰਫ।
ਪੰਜ ਕਿਲੋ ਦੁੱਧ, ਠੀਕ ਆ ਵੀਰ।
ਹਾਂ, ਐ ਗਾੜੀ ਇਹ ਕਿਸਮਤ ਨਿਕਲ ਆਵੇ, ਕਿਸਮਤ ਕਿਸੇ ਦੀ।
ਆ
ਹੋਣੇ ਹੋਣੇ ਵੀਰ ਜੀ ਇਹੀ ਆਪਣੇ ਕੋਲੇ।
ਰਾਜਵੀਰ ਜੀ, ਉਹਨਾਂ ਆਖਿਆ ਸੀ, ਆਪਾਂ ਚੈੱਕ ਨਹੀਂ ਕਰਾਈ,
ਹੂੰ
ਹਾਂਜੀ,
ਨਾ ਉਹਨਾਂ ਘਰੋਂ ਕਰਾਈ ਨਾ ਆਪਦੇ ਘਰੇ ਕਰਾਈ ਆ। ਜੇ ਨਿਕਲ ਆਵੇ ਕਿਸੇ ਦੀ ਕਿਸਮਤ, ਗਰੰਟੀ ਕੋਈ ਨਹੀਂ।
ਆ ਵੀ ਗਰੰਟੀ ਕੋਈ ਨਹੀਂ ਗੀ।
ਗਰੰਟੀ ਕੋਈ ਨਹੀਂ ਵੀਰ ਜੀ। ਹਾਂਜੀ,
ਹਾਂਜੀ, ਗਰੰਟੀ ਕੋਈ ਨਹੀਂ ਗੀ।
ਹਾਂ
ਹਾਂ, ਪੰਜੇ ਕਿਲੋ।
ਦੁੱਧ ਪੰਜ ਕਿਲੋ ਜੋ।
ਲਓ ਵੀ ਪੰਜ ਕਿਲੋ ਦੁੱਧ ਅੰਗ ਕੇ ਤੁਸੀਂ ਸੌਦਾ ਕਰਨਾ। ਦੋ ਮਹੀਨਿਆਂ ਦੀ ਬਣੀ ਸੌਰੀ ਆ, ਨਿਕਲ ਆਉਂਦੀ ਉਹ ਅੱਗੇ ਤੁਹਾਡੀ ਕਿਸਮਤ ਆ, ਠੀਕ ਆ ਜੀ।
ਹਾਂ,
ਉਹ ਕਿਸੇ ਭਰਾ ਦਾ ਇਲਾਕਾ ਬੇਸ਼ੱਕ ਅਜੇ ਚੈੱਕ ਪਾਸ ਵਿੱਚ ਨਹੀਂ ਆਉਂਦੀ ਗੀ। ਜੇ ਨਿਕਲ ਆਈ ਤੇ ਫਿਰ ਬਿੰਦੇ ਭਾਈ ਗਾਂ ਦੂਜੇ ਸੂਬੇ ਲਈ ਆ।
ਹਾਂ, ਦੂਜੇ ਸਵੇਰੇ ਜੀ
ਠੀਕ ਆ ਵੀਰ। ਬਾਕੀ ਪੰਜ ਕਿਲੋ ਧਾਰਾਂ ਦੇ ਥੱਲੇ ਹੁਣ ਮੌਕੇ ਤੇ ਜਿਹੜੀਆਂ ਚਵਾ ਦੇਣੀਆਂ ਤੁਹਾਨੂੰ, ਠੀਕ ਆ ਜੀ, ਉਹ ਤੁਹਾਨੂੰ ਦੱਸ ਰਹੇ ਆਪਾਂ। ਹਾਈਟ ਮੀਡੀਅਮ ਆ, ਚਮਕ ਦਮਕ ਤੁਸੀਂ ਆ ਵੇਖ ਸਕਦੇ ਜੇ ਵੈੜ ਨੂੰ। ਤੇ ਸਿੰਗ ਜਿਹੜੇ ਕੋਈ ਦੋ ਦੋ ਤਿੰਨ ਤਿੰਨ ਇੰਚ ਸਿੰਗ ਹੈਗੇ ਆ, ਠੀਕ ਆ ਜੀ। ਮੰਗਾ ਮਾੜਾ ਮੋੜ ਜੂੜ ਜੜ ਲਾਉਂਦੇ ਆ, ਠੀਕ
ਬੰਦ ਜੂੜ ਪਾ ਕੇ ਵੀਰ ਜੀ।
ਦੂਰ ਪਾ ਕੇ ਕੋਈ ਚੱਕਰ ਨਹੀਂ ਦੇ।
ਆ। ਲਓ ਵੀ ਨਿਆਣਾ ਜਿਹੜਾ ਕਿਸਾਨ ਵੀਰੋ ਪਾ ਲਈਦਾ, ਠੀਕ ਆ ਜੀ, ਮਗਰਲੀਆਂ ਲੱਤਾਂ ਨੂੰ।
ਹਾਂਜੀ
ਤੇ ਪੰਜ ਕਿਲੋ ਦੁੱਧ ਜਿਹੜੇ ਭਰਾ ਨੇ ਇੱਕ ਨਾਰਮਲ ਚਲੋ ਥੋੜੇ ਪੈਸੇ ਲਾਉਣੇ ਆ, ਚਾਹ ਪਾਣੀ ਦਾ ਡੰਗ ਸਾਰਨਾ, ਉਹ ਵੀਰ ਦੇ ਲਈ ਇਹ ਬਹੁਤ ਵਧੀਆ ਵੱਛੀ ਆ। ਗਾਂ ਨਿਕਲ ਆਵੇ ਤੇ ਬਿਲਕੁਲ ਆਪਾਂ ਗੱਲ ਕਰਦੇ ਨੇ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਲੈ ਵੀ ਬਿੰਦੇ ਕੀ ਮੁੱਲ ਵੀਰੇ?
ਵੀਰ ਜੀ, ਮੁੱਲ ਬਿਲਕੁਲ ਛੋਟਾ ਹੀ ਕਰ ਦੇਣਾ ਵੀਰ ਜੀ, ਦਸ ਹਜ਼ਾਰ ਦਾ ਦੇ ਦੇ ਦੀ ਬੇਟਾ।
ਦਸ ਹਜ਼ਾਰ,
ਉਹ ਦੋ ਹਜ਼ਾਰ ਛੋਟ ਕਰਨਾ ਵੀਰ ਜੀ, ਅੱਠ ਹਜ਼ਾਰ ਦੇ ਦੇਣੇ ਪੂਰੇ ਦੇ।
ਅੱਠ ਹਜ਼ਾਰ ਦੀ
ਕੋਈ ਗੱਲ ਨਹੀਂ, ਗਰੀਬ ਦੁੱਧ ਪੀ ਲੂ ਕੋਈ ਜਾ ਕੇ ਵੀਰ ਜੀ, ਕੋਈ ਗੱਲ ਨਹੀਂ ਵੀਰ ਜੀ।
ਆ। ਨਹੀਂ ਨਹੀਂ ਕੋਈ ਮਾਤੜ ਵਿਚਾਰਾ ਜਿਹਨੂੰ ਹਨਾ ਵੀ ਲੋੜ ਆ।
ਚੱਕਰ ਨਹੀਂ, ਮਾਤੜ ਵੀ ਲੈ ਲਓ ਵੀਰ ਜੀ, ਲੈ ਡੰਗਰ ਲੈਣੇ ਔਖੇ ਬਹੁਤ ਜ਼ਿਆਦੇ ਆ।
ਆ ਨਹੀਂ ਨਹੀਂ ਅੱਠ ਹਜ਼ਾਰ ਵਾਲੀ ਸ਼ਾਇਦ ਲੱਭਦੀ ਕੋਈ ਨਹੀਂ ਗੀ।
ਕੋਈ ਗੱਲ ਨਹੀਂ ਵੀਰ ਜੀ, ਅੱਠ ਹਜ਼ਾਰ ਦੇ ਦਾਂਗੇ।
ਅਫਸਰ ਬੱਚੀਆਂ ਪੰਜੀ ਪੰਜੀ ਹਜ਼ਾਰ ਦੀਆਂ ਨਿੱਕੀਆਂ ਨਿੱਕੀਆਂ ਬੱਚੀਆਂ।
ਨਹੀਂ, ਪੰਜੀ ਦੀ ਆਉਂਦੀ ਵੀਰ ਜੀ, ਕੋਈ ਗੱਲ ਨਹੀਂ ਵੀਰ ਜੀ।
ਬਿਲਕੁਲ। ਲਓ ਵੀ ਇਹ ਵੱਛੀ ਥੱਲੇ ਦੁੱਧ ਵੀ ਆ, ਅੱਠ ਅੱਠ ਹਜ਼ਾਰ ਦੀ ਇਹ ਹਾਂ ਨਾ ਤੁਹਾਨੂੰ ਮਿਲ ਜੂਗੀ, ਦਸ ਹਜ਼ਾਰ ਦਾ ਮੁੱਲ ਆ।
ਆਪਾਂ। ਹਾਂਜੀ
ਤੇ ਕੋਈ ਭਰਾ ਲੈ ਜੇ, ਠੀਕ ਆ ਜੀ, ਕੋਈ ਮਾਤੜ ਧਮਾਤੜ ਮੇਰਾ ਭਰਾ ਜਿਹਨੇ ਥੋੜੇ ਪੈਸੇ ਲਾਉਣੇ ਆ, ਦੁੱਧ ਤੁਸੀਂ ਪੀ ਲਓਗੇ।
ਹਾਂਜੀ,
ਅੱਗੇ ਇੱਕ ਵੱਡੀ ਵਹਿੜ ਤੁਹਾਨੂੰ ਦਿਖਾ ਦਿੰਦੇ ਆ, ਡੱਬੀ ਰੰਗ ਪ੍ਰਿੰਟ ਦੇ ਵਿੱਚ ਆ, ਤਾਜੀ ਸੂਈ ਹੈ ਬਿੰਦੇ?
ਤਾਜੀ ਤਾਜੀ ਵੀਰ ਜੀ।
ਠੀਕ ਆ ਜੀ। ਕਿੰਨਾ ਕੁ ਸਮਾਂ ਹੋ ਗਿਆ ਬਿੰਦੇ ਵੀਰ?
ਵੀਰੇ ਜੋ ਚੌਥਾ ਪੰਜਵਾਂ ਦਿਨ ਹੋ ਗਿਆ ਇਸ।
ਇਹਨੂੰ ਮੈਂ ਚੌਥੇ ਪੰਜਵਾਂ ਦਿਨ ਹੋ ਗਿਆ ਰਾਜਵੀਰ ਜੀ, ਉਹ ਪਰਲਾ ਬੱਚਾ ਜਿਹੜਾ।
ਹਾਂਜੀ ਹਾਂਜੀ, ਤੇ ਦੂਜੇ ਸੂਏ, ਤੀਜੇ ਸੂਈ ਵੀਰ ਜੀ, ਇਹ ਤੀਜਾ ਸੂਆ।
ਚੌਥਾ ਪੰਜਵਾਂ ਦਿਨ ਅੱਜ। ਤੇ ਇਹ ਸੂਬਿਆਂ ਦੇ ਵਿੱਚ ਕਿਵੇਂ ਆ? ਤੀਜਾ ਸੂਆ। ਲਓ ਵੀ ਤੀਜਾ ਸੂਆ
ਤੇ ਲੰਬਾ ਲਾਈ ਫਿਰਦੀ ਹਲੀ।
ਹਾਂ
ਆ, ਸੂ ਸੁਆ ਦੇ ਵਿੱਚ ਆ।
ਹਾਂਜੀ
ਹਾਂਜੀ
ਲਓ ਵੀ ਤੀਜਾ ਸੂਆ ਸੂਈ ਆ, ਬੱਚਾ ਮਗਰ, ਤੇ ਇਸ ਵਕਤ ਬੋਲਾ ਜਾਂ ਕੱਚਾ ਦੁੱਧ ਪੰਦਰਾਂ ਕਿਲੋ।
ਹਾਂਜੀ, ਬੋਲਾ ਵੀਰ ਜੀ ਪੰਦਰਾਂ ਕਿਲੋ ਹੁਣ ਥੱਲੇ ਇਹਦੇ।
ਹਾਂਜੀ ਹਾਂਜੀ
ਹਾਂਜੀ, ਪੰਦਰਾਂ ਕਿਲੋ।
ਠੀਕ ਆ, ਜਿਹੜਾ ਆਪਾਂ
ਜਿਹੜਾ ਹੁਣ
ਹਾਂਜੀ, ਚਵਾ ਦੇਣਾ ਪੰਦਰਾਂ ਕਿਲੋ
ਜਿਹੜਾ ਆਪਣੇ ਘਰੋਂ ਚਵਾ ਹੀ ਦੇਣਾ ਹਨਾ।
ਜਿਹੜਾ ਹੁਣ ਮੌਕੇ ਵਾਲਾ ਰਾਜਵੀਰ ਜੀ ਹੋਊਗਾ
ਵੀਰ ਜੀ, ਉਹ ਪੰਦਰਾਂ ਕਿਲੋ।
ਹਾਂ ਠੀਕ ਆ।
ਚੋਣ ਵਾਲਾ। ਹਾਂਜੀ,
ਲਓ ਵੀ ਪੰਦਰਾਂ ਕਿਲੋ ਦੋਸਤੋ ਇਸ ਵਕਤ ਇਹਦੇ ਥੱਲੇ ਦੁੱਧ ਮੰਨ ਕੇ ਸੌਦਾ ਕਰ ਲਿਓ। ਪੂਰੀ ਵੱਡੀ ਆ, ਜਿਹੜਾ ਪਸ਼ੂ ਐਨੀਮਲ ਵੱਡਾ ਹੈ ਉਹਨੂੰ ਵੱਡਾ ਕਿਹਾ ਜਾਊਗਾ। ਸਟੇਟ ਪਟੇ ਦੇ ਵਿੱਚ ਆ ਜਾਂਦੀ ਆ। ਤੀਜਾ ਸੂਆ ਸੂਈ ਆ ਕਰਮਾਂ ਵਾਲੀ, ਬੱਚਾ ਮਗਰ ਆ, ਪੰਦਰਾਂ ਕਿਲੋ ਦੁੱਧ। ਆਹ ਦੇਖੋ ਸੁੱਟਾਂ ਚਾਟੂ ਚਾ ਬੈਠਦਾ ਚੰਗਾ ਵੱਡਾ ਮੁੱਠੀ ਮੁੱਠੀ ਥਾਣਾ। ਤੇ ਨਾਰਮਲੀ ਚਲੋ ਗਰਮੀ ਦਾ ਟਾਈਮ ਆ, ਠੀਕ ਆ ਜੀ, ਵੈਸੇ ਜਿੱਡੀ ਵੱਡੀ ਵੈੜ ਆ ਦੁੱਧ ਹੋਰ ਵੀ ਕੋਈ ਵੀਰ ਵੱਧ ਚੋ ਸਕਦਾ, ਚੰਗੀ ਸੇਵਾ ਕਰ ਲੂਗਾ, ਗਾਂਹ ਜਾ ਕੇ ਸੰਭਾਲ ਕਰ ਲਓਗੇ। ਚਲੋ ਸੂ ਸੁਵਾ ਕੇ ਕੋਈ ਪਸ਼ੂ ਸਿੱਧਾ ਸੁੱਧਾ ਹੋਣ ਦੇ ਵਿੱਚ ਕੋਈ ਅੱਠ ਸੱਤ ਦਿਨ ਹਫਤਾ ਲੱਗ ਜਾਂਦਾ। ਤੇ ਥਾਣ ਕਰਮ ਵਾਲੀ ਨੂੰ ਨੋਕ ਵਾਲਾ ਲੱਗਾ, ਮੁੱਠੀ ਮੁੱਠੀ ਥਾਣ।
ਥਾਣ ਬਹੁਤ ਲੱਗਾ ਵਧੀਆ ਵੀਰ ਜੀ।
ਆ ਚੋਣ ਚਵਾ ਦੀ ਪਸਮਾ ਦੀ ਚੰਗੀ ਵੀਰੇ?
ਮੈਂ ਨਾ ਵੀਰ ਜੀ ਇੱਕ ਨੰਬਰ ਚ ਹੁਣ ਵੀਰ ਜੀ ਵੇਖੋ।
ਠੰਡੀ ਵੀਰ ਜੀ ਰਾਜਵੀਰ ਕੋਈ ਇੱਦਾਂ ਬੈਠੇ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ, ਪਿੱਛੇ ਤੋਂ ਠੰਡੀ ਧੀਰੀ ਬਹੁਤ ਜ਼ਿਆਦਾ ਵੀਰ ਜੀ, ਠੀਕ ਰਹੀ ਆ ਸਾਰੇ ਅੱਜ ਤੇ।
ਠੀਕ ਆ ਜੀ, ਚੰਗੀ ਆ ਵੈੜ। ਬਿੰਦੇ ਵੀਰ ਕੀ ਮੁੱਲ ਕੀ ਡਿਮਾਂਡ?
ਹਾਂਜੀ, ਮੁੱਲ ਵੀਰ ਜੀ ਪੈਂਹਠ ਹਜ਼ਾਰ ਰੁਪਈਆ, ਹਾਂ ਨਾ ਬਾਹਰ ਦੇ ਦਾਂਗੇ ਬਾਹਠ ਹਜ਼ਾਰ ਦੇ।
ਆ ਬਾਹਠ ਹਜ਼ਾਰ ਦੀ।
ਕੋਈ ਮਾਨ ਆਊ ਬੰਦਾ, ਕੋਈ ਮਾਨਤਾਨ ਕਰਦਾ ਫੇਰਾਂਗੇ, ਛੋਟੇ ਛੱਪਾ ਕਰਦਾ, ਕੋਈ ਗੱਲ ਨਹੀਂ ਵੀਰ ਜੀ।
ਠੀਕ ਆ ਵੀਰੇ। ਲਓ ਵੀ ਪੈਂਹਠ ਹਜ਼ਾਰ ਡਿਮਾਂਡ ਕੁਛ ਵੀ ਕਰਾ ਲਓ ਤੇ ਬਾਹਠ ਹਜ਼ਾਰ ਦੀ ਬਿੰਦਾ ਵੀਰਾਂ ਦਾ ਵੀ ਦੇਣੀ ਆਪਾਂ, ਫਿਰ ਵੀ ਚਲੋ ਆਏ ਗਏ ਦਾ ਮਾਨਤਨ ਕਰ ਦਿੰਦਾ, ਠੀਕ ਹੈ ਜੀ।
ਹਾਂਜੀ, ਮਾਨਤਾਨ ਕਰਾਂਗੇ ਆਏ ਦਾ ਵੀਰ ਜੀ, ਕੋਈ ਗੱਲ ਨਹੀਂਗਾ।
ਹਾਂ ਆਹ ਦੇਖੋ, ਠੀਕ ਹੈ। ਇਸ ਤੋਂ ਬਾਅਦ ਉਸ ਤੋਂ ਪਹਿਲਾਂ ਇੱਕ ਤੁਹਾਨੂੰ ਬੱਚਾ ਦਿਖਾ ਦਈਏ। ਆਹ ਬੱਚਾ ਸੀ ਇਸ ਵੈੜ ਦਾ, ਆਹ ਮੇਲ ਕਾਫ ਆ ਚਿੱਟੇ ਰੰਗ ਦੇ ਵਿੱਚ, ਆਹ ਬੱਚਾ ਜੀ।
ਪਰਲਾ।
ਇਹ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਵੈੜ ਹੋਰ ਦਿਖਾ ਦਿੰਨੇ ਆ। ਤੇ ਬਿੰਦੇ ਵੀਰ ਅੱਗੇ ਤੀਜੇ ਨੰਬਰ ਤੇ ਆਪਣੇ ਕੋਲ ਆਹ ਵੈੜ ਆ ਜਾਂਦੀ ਵੀਰ, ਤੇ ਇਹਦਾ ਕੀ ਵੇਰਵਾ ਜੇ?
ਹਾਂਜੀ, ਤੀਜੇ ਆ ਗਏ ਵੀਰ ਜੀ। ਇਹਨੂੰ ਸੂਈ ਨੂੰ ਹਫਤਾ ਹੋ ਚੱਲਿਆ ਇਹਨੂੰ ਵੀਰ ਜੀ।
ਇੱਕ ਹਫਤਾ।
ਹਾਂਜੀ, ਇੰਨਾ ਹੋ ਗਿਆ
ਲਓ ਵੀ ਇੱਕ ਹਫਤੇ ਦਾ ਸਮਾਂ ਹੋ ਗਿਆ। ਤੇ ਸੂਬਿਆਂ ਦੇ ਵਿੱਚ ਕਿਵੇਂ ਆ?
ਵੀਰ, ਤੀਜਾ ਹੋਊ ਵੀਰ ਜੀ, ਇਹ ਵੀ
ਸੂਆ ਤੀਜਾ ਵੀਰ ਜੀ।
ਤੀਜਾ।
ਤੀਜੇ। ਹਾਂ, ਦੂਜੇ ਨਹੀਂ ਤੀਜੇ ਹੋਊ ਵੀਰ ਜੀ। ਦੂਜੇ ਆਂਦੇ ਘਰ ਵਾਲੇ ਆ, ਪਰ ਪਤਾ ਕੋਈ ਨਹੀਂ ਹੁੰਦਾ ਆਪਾਂ ਨੂੰ ਵੀ, ਆਪਾਂ ਕਿਹੜੀ ਮਾਲ ਲਿਆ ਹੀ ਆ।
ਚਲੋ ਇੱਕ ਅੱਧੇ ਸੂਬੇ ਨਾਲ ਬਿੰਦੇ ਪਹਿਲਾਂ ਵੀ ਆਪਾਂ ਗੱਲ ਕੀਤੀ ਵੀ
ਹਾਂਜੀ ਹਾਂਜੀ,
ਹਾਂ,
ਕੋਈ ਫਰਕ ਨਹੀਂ ਪੈਂਦਾ।
ਬਸ ਹੀ ਬਸ
ਕੋਈ ਪੈਂਦਾ ਨਹੀਂ ਵੀਰ ਜੀ। ਮੈਂ ਆਖੀ ਦੂਜੇ ਆ ਪਹਿਲਾਂ ਵੀਰ ਜੀ, ਆਪਾਂ ਮਾਲ ਲਿਆ ਆ ਗਾੜੀਆਂ ਗਾੜੀ, ਆਪਾਂ ਮਤਲਬ ਆਖੀ ਝੂਠ ਮਾਰੀਏ ਵੀ ਕਿ ਪਹਿਲਾਂ ਨਾ ਦੂਜੇ ਆ ਵੀਰ ਜੀ।
ਲਿਆ ਗਾੜੀਆਂ। ਠੀਕ ਹੈ ਠੀਕ ਹੈ। ਦਿਨ ਕਿੰਨੇ ਦੱਸੇ ਸੂਈ ਨੂੰ?
ਅੱਠ ਅੱਠ ਦਸ ਦਿਨ ਹੋਏ ਲਿਆ।
ਅੱਠ ਦਸ ਦਿਨ।
ਹਫਤਾ ਹੋ
ਤੇ ਦੁੱਧ ਇਹਦੇ ਥੱਲੇ ਹੁਣ
ਹਾਂਜੀ, ਹੋਏ ਲਏ ਆ।
ਦੁੱਧ ਅਠਾਰਾਂ ਕਿਲੋ ਜਿਹੜਾ ਨੈਟ ਤਿਆਰ ਹੋਊ
ਦੁੱਧ ਵੀ ਹੁਣ ਵੀਰ ਜੀ ਨੈਟ ਥੱਲੇ ਪੂਰਾ ਅਠਾਰਾਂ ਲੀਟਰ ਲੀਟਰ ਪੂਰਾ ਮਿਹਨਤੀ ਵਾਲਾ,
ਅਠਾਰਾਂ ਲੀਟਰ। ਹੂੰ
ਹੋਊਗਾ ਵੀਹ, ਪਰ ਦੱਸਣਾ ਆਪਾਂ ਅਠਾਰਾਂ ਜਿਹੜਾ ਚਵਾ ਦੇਣਾ ਵੀਰ।
ਦੋ ਲੀਟਰ ਕਰਦਾ ਪੂਰਾ ਵੀਹ ਹੋਊਗਾ।
ਆ
ਹਾਂਜੀ,
ਹਾਂਜੀ, ਵੱਛਾ ਨਹੀਂ
ਠੀਕ, ਮਗਰ ਵੱਛੀ।
ਮਗਰ ਬੱਚਾ
ਵੱਛਾ ਵੀ ਇਹਦੇ
ਲਓ ਜੀ ਇਹਦੇ ਮਗਰ ਵੀ ਬੱਚਾ, ਤਾਜ਼ੀਆਂ ਵਹਿੜਾਂ ਜਿਹੜੀਆਂ ਸੂਈਆਂ ਵੱਛੇ ਆ ਦੋ ਮਗਰ। ਤੇ ਅਠਾਰਾਂ ਲੀਟਰ ਬਿੰਦਾ ਭਿੰਦਾ ਵੀਰਾਂ ਦੇ ਵੀ ਅਠਾਰਾਂ ਲੀਟਰ ਦੁੱਧ ਜਿਹੜਾ ਆਪਾਂ ਚਵਾ ਦਾਂਗੇ।
ਮਿਹਨਤੀ ਵਾਲਾ ਉਹ ਇਹਨੇ ਜੀ ਘੱਟ ਨਾ ਹੋਵੇ, ਇਹਨੇ ਵੀ ਆਖੋ ਕੋਈ ਘੱਟ ਘੱਟ ਦੁੱਧ ਘੱਟ ਹੋਵੇ ਪੂਰਾ ਵੀ ਦਾ ਦੁੱਧ ਪੂਰਾ ਮਿਹਨਤੀ ਵਾਲਾ।
ਸਹੀ ਹੈ ਜੀ, ਸਹੀ ਹੈ। ਸੋ ਬਾਕੀ ਚੱਡੇ ਤੋਂ ਬਣਤਰ ਤੋਂ ਤੁਹਾਨੂੰ ਇੱਕ ਲੇਵੇ ਤੋਂ ਹੀ ਪਤਾ ਲੱਗ ਜਾਣਾ। ਬਾਕੀ ਆ ਤੁਸੀਂ ਬਣਤਰ ਵੇਖ ਸਕਦੇ ਜੇ, ਹਵਾਨਾ ਚੱਡਾ ਚੈੱਕ ਕਰੋ ਮੇਰਾ ਭਰਾ। ਸੋ ਵਹਿੜ ਦੁੱਧ ਵਾਲੀ ਹੈ ਕਰਮਾਂ ਵਾਲੀ, ਠੀਕ ਹੈ ਜੀ। ਤਾਂ ਦੁੱਧ ਇਸ ਵਕਤ ਅਠਾਰਾਂ ਲੀਟਰ ਆ। ਅੱਗੇ ਕਿਸੇ ਭਰਾ ਦੀ ਸੇਵਾ ਤੇ ਡਿਪੈਂਡ ਹੁੰਦਾ, ਠੀਕ ਆ ਜੀ।
ਬਸ ਜੀ ਬਸ, ਉਹ ਜਾ ਕੇ ਸੇਵਾ ਕਰ ਲੈ, ਭਾਵੇਂ ਪੰਜੀ ਵੀ ਚੋ ਸਕਦਾ।
ਹਾਂ ਮੂੰਹ ਮੱਥਾ ਕਰੋ ਚੈੱਕ, ਤੀਜਾ ਸੂਆ ਚੋ ਸਕਦਾ ਬਿਲਕੁਲ।
ਲਓ ਜੀ, ਠੀਕ ਆ ਠੀਕ ਆ। ਤੇ ਬਾਕੀ ਬਿੰਦੇ ਵੀਰ ਇਹਦੀ ਵੀ ਛੋਟੀ ਸ਼ਰਟੀ ਤਸੱਲੀ ਪੂਰੀ ਆ ਚਵਾਈ ਚੁਈ ਦੀ?
ਪੂਰੀ ਵੀ ਵੀਰ ਚੋਣ ਨੀ ਵੀਰ ਜੀ ਮਾੜੀ ਕੋਈ ਇੱਕ ਵੀ ਸਾਡਾ ਡੰਗਰ ਚੋਣ ਮਾੜਾ ਨਾ ਹੋਊਗਾ ਸਾਡਾ।
ਚੋਣ ਚਾਰ ਓਕੇ ਰਾਜਵੀਰ ਜੀ,
ਆ
ਚੋਣ ਦਾ ਨਹੀਂ ਮਾੜਾ ਰਹਿਣਾ।
ਉਹ ਗੱਲ ਵੀਰ ਜੀ ਐਵੇਂ ਮਾਰਕੜੀ ਮੁੱਲ ਆ, ਚੋਗੇ ਵੀ ਚੈੱਕ ਕਰਕੇ ਦੋ ਟਾਈਮ ਲੈ ਕੇ ਆਈਦਾ।
ਹਾਂ,
ਰੱਬੀ ਕਦੇ ਹੋ ਜਾਏਗਾ ਵਾਧਾ ਘਾਟਾ ਹੋ ਜੇ, ਉਹ ਗੱਲ ਨਹੀਂ ਕੋਈ।
ਚਲੋ ਕਿਤੇ ਕੁਦਰਤੀ ਪਾਈ ਜਾ ਕੋਈ ਗੱਲ ਵੱਖਰੀ ਆ।
ਕਿਤੇ ਵੀਰ ਜੀ ਵੀਰ ਜੀ ਆਵੇ ਕਿ ਡੰਗਰ ਚਿੱਪਣ ਲੱਗਾ ਕਿ ਸੌ ਵਾਧੇ ਹੋਦੇ ਵੀਰ ਸੂ ਗਿਆਂਗੇ।
ਬਿਲਕੁਲ।
ਹਾਂਜੀ,
ਲਓ ਵੀ ਭਰਾਵੋ, ਅਠਾਰਾਂ ਲੀਟਰ ਧਾਰਾਂ ਦੇ ਥੱਲੇ ਆ। ਬਾਕੀ ਮੁੱਲ ਆਪਾਂ ਪੁੱਛ ਲੈਨੇ ਆ ਬਿੰਦੇ ਵੀਰ ਤੋਂ, ਭਿੰਦੇ ਤੋਂ। ਕੀ ਵੀਰ ਦਾ ਮੁੱਲ ਰਹੂਗਾ?
ਮੁੱਲ ਕਰਦੀ ਵੀਰ ਜੀ ਪਚਵੰਜਾ ਹਜ਼ਾਰ ਰੁਪਇਆ।
ਪਚਵੰਜਾ।
ਹਾਂਜੀ,
ਹਾਂ ਨਾ ਲੈਣ ਦੇਣ ਵਾਲਾ ਕਿੱਥੇ ਕਾ ਹੈ?
ਤਰਵੰਜਾ ਹਜ਼ਾਰ ਦੀ। ਹਾਂ ਨਾ ਤਰਵੰਜਾ ਦੀ।
ਤਰਵੰਜਾ ਦੀ।
ਹਾਂਜੀ,
ਲਓ ਵੀ
ਆਹ ਮਾਨ ਤਾਂ ਫਿਰ ਕਰਾਂਗੇ, ਫਿਰ ਕਰਾਂਗੇ।
ਮੁੱਲ ਜੋ ਮਰਜ਼ੀ ਘਰੇ ਆਏ ਦਾ ਮਾਨ ਤਾਨ ਜ਼ਰੂਰ ਕਰਾਂਗੇ।
ਲਓ ਵੀ ਇਹ ਤਰਵੰਜਾ ਹਜ਼ਾਰ ਦੀ ਦੋਸਤੋ ਵੱਛੀ ਮੈਂ ਵੈੜ ਮਿਲ ਜੂਗੀ ਤੁਹਾਨੂੰ, ਤੀਜਾ ਸੂਆ ਸੂਈ ਆ।
ਛੋ
ਸੋ ਬਹਿਣੀ ਇੱਕ ਬਹਿਣੀ ਵਾਲੇ ਪਾਸੋਂ ਆਪਾਂ ਨਾਰਮਲੀ ਤੁਹਾਨੂੰ ਦਿਖਾ
ਤਰਵੰਜਾ ਹਜ਼ਾਰ।
ਹਾਂ
ਦਿੰਨੇ ਆ। ਆਹ ਕਰੋ ਚੈੱਕ। ਸੋ ਹੈ ਠੰਡੀ ਧੀਰੀ ਆ, ਕਰਮ ਵਾਲੀ ਸੀਲ ਸਾਊ ਆ।
ਹਾਂਜੀ ਹਾਂਜੀ
ਸੋ ਵੈੜ ਚੰਗੀ ਆ। ਬਾਕੀ ਭਰਾ ਮੇਰਾ ਜਿਹੜਾ ਤਕਰੀਬਨ ਕੋਈ ਅਠਾਰਾਂ ਜਾਂ ਵੀਹ ਲੀਟਰ ਦੁੱਧ ਵਾਲੇ ਪਸ਼ੂ ਲੱਭ ਰਿਹਾ ਤੇ ਖਰੀਦਦਾਰੀ ਤੁਸੀਂ ਕਰ ਲਿਆ ਜੇ, ਜਿਹੜਾ ਕੋਈ ਸੱਜਣ ਆਪਣਾ ਡੇਅਰੀ ਦਾ ਕੰਮ ਕਰਦਾ
ਹਾਂਜੀ
ਹਾਂਜੀ,
ਉਹਦੇ ਬਿਲਕੁਲ ਫਿੱਟ ਬਹਿ ਜੂਗੀ। ਅੱਗੇ ਇੱਕ ਵੈੜ ਤੁਹਾਨੂੰ ਤੋਕੜ ਵਿਖਾ ਦਿੰਨੇ ਆਪਾਂ।
ਹਾਂਜੀ, ਤੋਕੜ ਹੀ ਆ,
ਇਹ ਕੱਲੀ ਤੋਕੜ ਹੀ ਆ ਵੀਰ?
ਇਹ ਤੋਕੜ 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 ਵੀਰ ਜੀ।
ਤੋਕੜ ਤੋਕੜ ਰਾਜਵੀਰ ਜੀ, ਕੱਲੀ ਤੋਕੜ।
ਠੀਕ ਆ।
ਹਾਂ,
ਹਾਂਜੀ,
ਲਓ ਵੀ ਇਹ ਤੋਕੜ ਵੈੜ ਜਿਹੜੀ ਆਪਾਂ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ।
ਸੂਈ ਵੀਰ ਜੀ ਇਹਨੂੰ ਮਹੀਨਾ ਡੇਢ ਹੋ ਗਿਆ ਜੋ, ਬੱਚੇ ਤੱਕ ਆਪਣੇ ਕੋਲ ਵੀਡੀਓ ਹੋਈ ਇਹਦੀ।
ਪੱਕਾ ਹੀ ਆਈਡੀਆ ਆਪਣਾ ਵੀ ਮਹੀਨਾ ਕੁ ਹੋ ਗਿਆ।
ਹਾਂ ਪੱਕਾ ਵੀਰ ਜੀ ਹੈਗੇ ਮਗਰ ਬੱਚੇ ਵੀਰ ਜੀ ਦੇ ਮਰ ਗਈ, ਮਹੀਨਾ ਹੋ ਗਿਆ ਡੇਢ, ਇਹ ਦੋ ਹੋਏ ਨੇ ਪੂਰਾ ਡੇਢ ਮਹੀਨੇ ਦੀ ਆਪਾਂ ਉਹ ਵੀਡੀਓ ਪਾ ਦਾਂਗੇ, ਇਹਨੂੰ ਲੈਣੀ ਹੋਈ ਬੱਚੇ ਨਾਲ।
ਅੱਛਾ ਠੀਕ ਆ। ਤੇ ਦੁੱਧ ਦੀ ਦੀ ਸਥਿਤੀ ਕਿੰਨੀ ਆ?
ਹਾਂਜੀ, ਅੱਠ ਲੀਟਰ ਮਿਹਨਤੀ ਆ ਦੁੱਧ ਥੱਲੇ ਦੇ।
ਦੁੱਧ ਅੱਠ ਕਿਲੋ ਰਾਜਵੀਰ ਜੀ।
ਅੱਠ ਲੀਟਰ।
ਹਾਂਜੀ,
ਹਾਂਜੀ,
ਠੀਕ ਆ।
ਬਖਾਲਾ ਘੱਟ ਵਿਖਾਉਂਦੀ ਆ,
ਆ
ਦੁੱਧ ਪੂਰਾ
ਥੋੜੇ ਨਿੱਗਰ ਲੇਵੇ ਦੀ ਆ,
ਵੀ ਚੱਡੇ ਦੀ ਥੱਲੇ ਨਿੱਗਰ ਹਨਾ,
ਹਾਂ ਨਿਗਰਦੀ ਆ।
ਬਖਾਲਾ ਘੱਟ ਵਿਖਾਉਂਦੀ ਪਰ ਦੁੱਧ ਅੱਠ ਲੀਟਰ ਪੱਕਾ।
ਥੋੜਾ ਧੱਕ ਗਾਂਹ ਨੂੰ ਕਰਕੇ ਆ।
ਹਾਂ
ਹਾਂਜੀ,
ਲਓ ਜੀ, ਇਹ ਨਿੱਗਰ ਚੱਡੇ ਦੀ ਆ, ਕਰਮਾਂ ਵਾਲੀ ਥਣ ਹੱਥੀ ਮੁੱਠੀ ਵਾਲਾ ਨੋਕ ਵਾਲਾ ਥਣ ਆ।
ਹਾਂਜੀ, ਦੁੱਧ ਅੱਠ ਲੀਟਰ ਪੱਕਾ ਮਿਲਵਾ ਹੋਊਗਾ।
ਅੱਠ ਲੀਟਰ ਦੁੱਧ ਆ ਤੇ ਮਹੀਨੇ ਦੀ ਵੀਰ ਬਿੰਦਾ ਪਿੰਦਾ ਆਂਦਾ ਵੀ ਮਹੀਨੇ ਕੁ ਦੀ ਸੂਈ ਆ। ਵੀਡੀਓ ਹੈਗੀ ਏ ਜਿਹਦੇ ਵਿੱਚ ਵੱਛੀ ਵੀ ਹੈਗੀ ਆ, ਠੀਕ ਆ ਜੀ। ਉਹ ਬਾਇਓ ਡਾਟਾ ਜਿਹੜਾ ਨਾਲ ਹੈਗਾ ਇਹਦਾ। ਬਾਕੀ ਝੁੰਗੀ ਆ ਜਾਂਦੀ ਹੈ, ਝੁੰਗੀਆਂ ਦੇ ਵਿੱਚ ਕੱਦ ਵੱਡਾ, ਇੱਕ ਰੰਗ ਆ ਬਿਲਕੁਲ ਬਲੈਕ। ਤੇ ਥਣ ਕਰਮ ਵਾਲੇ ਨੂੰ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਦੂਹਰਾ ਹੀ ਥਣ ਲੱਗਾ, ਨੋਕ ਵਾਲਾ ਥਣ ਆ। ਬਾਕੀ ਬਹੁਤ ਸੋਹਣਾ ਹਵਾਨਾ ਚੱਡਾ ਤੇ ਧੱਕ ਥੋੜੀ ਗਾਂਹ ਨੂੰ ਰੱਖਦੀ ਆ, ਠੀਕ ਆ ਜੀ, ਚੱਡੇ ਦੀ, ਤੇ ਨਿੱਗਰ ਘੱਟ ਵਿਖਾਉਂਦੀ ਆ।
ਲੇਵਾ ਘੱਟ ਵਿਖਾਉਂਦੀ ਰਾਜਵੀਰ ਜੀ, ਨਿੱਗਰ ਲੇਵੇ ਦੀ ਆ, ਦੁੱਧ ਅੱਠ ਕਿਲੋ ਪੱਕਾ।
ਸੋ ਅੱਠ ਕਿਲੋ ਧਾਰਾਂ ਨੇ, ਠੀਕ ਆ ਜੀ, ਨਿੱਗਰ ਲੇਵੇ ਦੀ ਆ ਤੇ ਕੱਦ ਬਹੁਤ ਵੱਡਾ। ਬਾਕੀ ਅੱਜ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ ਭਰਾਵਾਂ ਨੂੰ। ਤੇ ਥਣ ਤੁਹਾਨੂੰ ਬਹੁਤ ਸਵਾਦੀ ਜਿਵੇਂ ਆਪਾਂ ਗੱਲ ਕਰਦੇ ਆ, ਠੀਕ ਆ। ਆਹ ਦੇਖੋ ਨਖੇੜ ਕੋਈ ਦੋ ਤੋਂ ਤਿੰਨ ਤਿੰਨ ਇੰਚ ਤੇ ਥਣ ਆ।
ਬਹੁਤ ਵਧੀਆ, ਠੀਕ ਆ ਜੀ। ਸੋ ਅੱਠ ਕਿਲੋ ਧਾਰਾਂ ਵੀਰ ਬਿੰਦੇ, ਇਹਦਾ ਮੁੱਲ ਕੀ ਮੰਗਦੇ ਜੀ?
ਹਾਂਜੀ ਹਾਂਜੀ। ਮੁੱਲ ਪੰਜੀ ਹਜ਼ਾਰ ਕਰਦੀ ਵੀ, ਛੋਟੇ ਕਰੀਏ ਮੁੱਲ ਜਾਣਦੀ ਅੱਜ ਵੀ ਉਹ ਉਹਨਾਂ ਨੂੰ ਵੀਰ ਜੀ।
ਵੀ ਬਸ ਜਿੰਨਾ ਛੋਟਾ ਕਰ ਲਾਂਗੇ ਚਲੋ ਉਹਨਾਂ ਕੋਈ ਭੈਣ ਭਰਾ ਆਪਣਾ ਵੱਧ
ਹਾਂਜੀ ਵੀਰ ਜੀ, ਮਾ ਮਾਤਰੇ ਲੈਣੇ ਗਏ ਨੇ ਵੀਰ ਜੀ, ਲੈਣਾ ਡੰਗਰਾਂ ਦੁੱਧ ਅੱਠ ਲੀਟਰ ਮਿੰਤੀ ਵਾਲਾ ਥੱਲੇ, ਦੁੱਧ ਨਾ ਘੱਟ ਹੋਊਗਾ ਵੀਰ ਜੀ।
ਆ। ਠੀਕ ਆ ਵੀਰੇ,
ਦੋ ਛੋੜ ਰਾਜਵੀਰ ਜੀ ਤੇਈ ਹਜ਼ਾਰ ਦੇ।
ਤੇਈ ਹਜ਼ਾਰ ਦੀ।
ਹਾਂਜੀ,
ਹਾਂ, ਮੁੱਲ
ਲਓ ਵੀ
ਘਰੇ ਆਏ ਦਾ ਮਾਨਤਾਨ ਜ਼ਰੂਰ।
ਪਾ ਪੰਜੀ ਕਰਾ ਲੈਣਾ, ਮੁੱਲ ਆਪਾਂ ਇਹਨੂੰ ਦੇ ਦੇਣੇ ਆ,
ਬਸ ਠੀਕ ਆ।
ਹਾਂ,
ਛੋਟੇ ਜਿਹੇ ਫਿਰ ਕਰਾਂਗੇ ਆਏ ਤਾਂ।
ਲਓ ਵੀ ਪੰਜੀ ਹਜ਼ਾਰ ਆ ਤੇ ਤੇਈ ਹਜ਼ਾਰ ਦੀ ਭਿੰਦਾ ਵੀਰਾਂ ਦਾ ਵੀ ਦੇ ਦੇਣੀ ਤੇ ਉਹਦੇ ਵਿੱਚੋਂ ਵੀ ਛੋਟ ਛੱਪਾ ਕਿਸੇ
ਘਰ ਆਏ ਦਾ
ਹਾਂਜੀ, ਮਾਨ
ਭਰਾ ਦਾ ਕੀਤਾ ਜਾਊਗਾ।
ਮਾਨਤਾਨ ਜ਼ਰੂਰ ਕਰਾਂਗੇ।
ਤਾਂ ਕਰਾਂਗੇ ਆਏ ਦਾ ਵੀਰ ਜੀ।
ਇੱਕ ਬੜੀ ਖੂਬਸੂਰਤ ਚੰਗੀ ਝੋਟੀ ਆ, ਵੇਖਦੇ ਆ ਸਾਰ ਕਿਸੇ ਭਰਾ ਨੂੰ ਲੱਗੂਗੀ ਵੀ ਜਿਵੇਂ ਇੱਕ ਔਂਸਰ ਝੋਟੀ ਹੁੰਦੀ ਆ, ਲਵੀ ਆ। ਬਾਕੀ ਮੂੰਹੋਂ ਦੰਦੀ ਪੁੱਛਦੇ ਆ ਭਿੰਦੇ ਵੀਰ ਕੀ ਇਹਦਾ ਵੇਰਵਾ ਹੈ?
ਰਾਜਵੀਰ ਜੀ ਦੋ ਦੰਦ ਜੋ ਮੂੰਹ ਅੱਠਾਂ ਮਹੀਨੇ ਦੀ ਗੱਭਣ ਚੈੱਕ ਬਾਅਦ।
ਅੱਠਾਂ ਮਹੀਨਿਆਂ ਦੀ।
ਹਾਂਜੀ,
ਹਾਂਜੀ,
ਹਾਂ
ਠੰਡੀ ਏਡੀ ਜ਼ਿਆਦੀ ਭਾਵੇਂ ਇੱਦਾਂ ਬੈਠੇ ਰਹੋ,
ਹੂੰ ਦੇਖਿਆ ਆ ਥੋੜਾ ਡਰਦੀ ਕੋਈ ਨਹੀਂ।
ਉਹ ਡਰਦੀ ਨਾ ਨਾ। ਹਾਂਜੀ ਹਾਂਜੀ।
ਕੋਈ ਚੱਕਰ ਨਹੀਂ, ਭਾਵੇਂ ਇੱਦਾਂ।
ਸੋ ਠੰਡੀ ਧੀਰੀ ਆ ਦੋਸਤੋ ਝੋਟੀ, ਅੱਠਾਂ ਮਹੀਨਿਆਂ ਦੀ ਗੱਭਣ, ਅੱਠ ਕੰਪਲੀਟ ਆ ਕਿ ਅੱਠਵਾਂ ਲੱਗਾ?
ਨਹੀਂ,
ਅੱਠਾਂ ਤੋਂ ਪੰਜ ਸੱਤ ਦਿਨ ਘੱਟ ਹੀ ਹੋਣਗੇ ਮੰਨ ਲਓ
ਆ
ਉੱਤੇ ਲਾਉਣਗੇ
ਵੀ ਪੂਰਾ ਹੋਣ ਚ।
ਆ
ਹਾਂਜੀ, ਸੱਤ ਮਹੀਨੇ ਤੇ ਵੀਹ ਪੰਜੀ ਦਿਨ ਹੋ ਗਏ ਆ।
ਵੀ ਹਫਤਾ ਘੱਟ ਹੀ ਆ ਅੱਠਾਂ
ਘੱਟ ਅੱਠਾਂ
ਹਾਂਜੀ ਹਾਂਜੀ,
ਮਹੀਨਿਆਂ 'ਚ।
ਤੋਂ ਅੰਦਰ ਹੀ ਆ ਜੇ, ਐਵੇਂ ਝੂਠ ਝੂਠ ਮਾਰਦੇ ਫਾਇਦਾ
ਆ
ਅੱਠਾਂ ਤੋਂ ਪੰਜ ਸੱਤ ਦਿਨ ਘੱਟ ਜੋ ਹਾਲੇ
ਕੋਈ ਨਹੀਂ ਵੀਰ ਜੀ।
ਠੀਕ ਆ
ਹਾਂਜੀ,
ਕੰਪਲੀਟ ਹੋਣ ਤੋਂ।
ਠੀਕ ਆ।
ਹਾਂਜੀ
ਲਓ ਵੀ ਠੀਕ ਆ ਜੀ।
ਇੱਕ ਹਫ਼ਤੇ ਨੂੰ ਪੂਰੇ ਅੱਠ ਹੋਏ ਨੇ ਇਹਨੂੰ।
ਤੇ ਇੱਕ ਹਫ਼ਤੇ ਨੂੰ ਪੂਰੇ ਅੱਠ ਮਹੀਨੇ ਕੰਪਲੀਟ ਹੋ ਜਾਣੇ ਆ।
ਹਾਂ, ਆ ਪੰਜ ਤਰੀਕ ਨੂੰ, ਆ ਪੰਜ ਤਰੀਕ ਨੂੰ ਹੋਣੇ ਅੱਠ
ਝੋਟੀ ਬਾਹਰ ਕੱਢ ਕੇ ਵਿਖਾਉਣੇ ਆ,
ਰਾਜਵੀਰ ਜੀ ਮੂੰਹਾਂ ਵੀ ਦੋ ਦੰਦ ਜੋ।
ਮਹੀਨੇ। ਇਹਨੂੰ ਵੀ ਆਖੀ ਜਾਵੇ ਦੋਂਦੀ ਆ।
ਵਿਖਾ ਦਿਓ ਵੀਰੇ। ਹਾਂ ਮਾੜੇ ਮਾੜੇ ਚੱਕੇ ਚੌਕ ਤੇ ਹਨਾ।
ਹਾਂ, ਚੌਕ ਦੇ ਮਾੜੇ ਮਾੜੇ ਚੁੱਕੇ ਆ।
ਹਾਂਜੀ,
ਹਾਂ ਠੀਕ ਆ, ਨਹੀਂ ਠੀਕ ਆ, ਠੀਕ ਆ, ਠੀਕ ਆ ਵੀਰੇ। ਬਹੁਤ ਪਿਆਰੀ ਝੋਟੀ ਆ ਦੋਸਤੋ, ਦੰਦੀ ਕਨਫਰਮ ਆ, ਤੁਹਾਨੂੰ ਕਰਾ ਹੀ ਦਿੱਤੀ ਆ। ਬਾਕੀ ਪਿੱਠ ਪੁੜਾ ਤੁਸੀਂ ਵੇਖ ਸਕਦੇ, ਲਵੀ ਝੋਟੀ ਆ। ਥੋੜਾ ਜਿਹਾ ਮੇਰਾ ਭਰਾ ਅੱਗੇ ਗਾਂ ਚੰਗੀ ਖੇਚਲ ਕਰ ਲੂਗਾ, ਸਾਂਭ ਸੰਭਾਲ ਕਰ ਲਓਗੇ।
ਰਾਜਵੀਰ ਜੀ ਸਾਂਭੀ ਨਹੀਂ ਕਿਸੇ ਨੇ, ਜੇ ਸਾਂਭ ਕੀਤੀ ਹੁੰਦੀ ਤੇ ਇਹੋ ਝੋਟੀ ਜਿੱਥੇ ਮਰਜ਼ੀ ਵੇਚ ਲੈਂਦੇ।
ਹਾਂ ਠੀਕ ਆ ਜੀ। ਹਾਂ ਥੋੜਾ ਜਿਹਾ ਪਸ਼ੂ ਓਪਰੇ ਬੰਦੇ ਤੋਂ ਡਰਦੇ ਡੁੱਕਰਦੇ ਆ। ਸੋ ਲਵੀ ਝੋਟੀ ਆ ਦੋਸਤੋ, ਦੋਂਦੀ ਚੌਕੀਆਂ ਦੇ ਵਿੱਚ ਹੀ ਆ ਜਾਂਦੀ ਆ। ਬਾਕੀ ਪਤਲਾ ਪਿੰਡਾ ਤੇ ਥਣ ਕਰਮ ਵਾਲੀ ਨੂੰ ਜਿਵੇਂ ਪਹਿਲਾ ਸੂਆ ਸੂਣਾ, ਥਣ ਕਰਮ ਵਾਲੀ ਬਿਲਕੁਲ ਹੱਥੀ ਮੁੱਠੀ ਵਾਲਾ ਕੱਢੂਗੀ। ਤੇ ਨਖੇੜ ਨਖੋੜ ਝੋੜੀ ਝਾਲੀ ਥੱਲੇ ਤੁਸੀਂ ਹੁਣੇ ਵੇਖੋ,
ਬਹੁਤ ਚੰਗੀ ਵੀਰ ਜੀ।
ਡਰਦੀ ਡਰਦੀ ਆ ਉਹ।
ਆਹ ਦੇਖੋ ਜੀ, ਠੀਕ ਆ। ਸੋ ਚਾਰੇ ਥਣ ਆ। ਸੋ ਜਿੰਨਾ ਵੀ ਹੋ ਸਕਦਾ ਇੱਕ ਵਾਰੀ ਫੇਰ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਵੇਖੋ
ਕੋਈ ਖੋੜ ਛਾਂਗ ਨਹੀਂ ਹੈਗੀ ਰਾਜਵੀਰ ਜੀ।
ਹਾਂ
ਹਾਂਜੀ, ਖੋੜ ਛਾਂਗ ਵਾਲਾ ਨਹੀਂ ਕੋਈ ਵੀ ਸਿਸਟਮ।
ਆਹ ਲਓ ਜੀ, ਠੀਕ ਆ। ਲਓ ਵੀ ਬਿੰਦੇ ਵੀਰ ਝੋਟੀ ਚੰਗੀ ਆ। ਚਲੋ ਆਹ ਮੈਨੂੰ ਤਾਂ ਵੀ ਟਾਈਮ ਪੀਰੀਅਡ ਤੇ ਕੋਈ ਲੈ ਜਾਏ, ਨਾਲੇ ਤਾਂ ਸਵੱਲੀ ਪਊਗੀ,
ਹਾਂਜੀ
ਹਾਂਜੀ ਹਾਂਜੀ,
ਨਾਲੇ ਕੋਈ ਦੋ ਮਹੀਨੇ ਬੰਦਾ ਕੇਅਰ ਚੰਗੀ ਕਰ ਲੂਗਾ।
ਹਾਂਜੀ, ਬੰਦ ਝੋਟੀ ਹੋਣੀ ਵਧੀਆ ਵੀਰ ਜੀ।
ਕੇਅਰ ਚੰਗੀ ਕਰ ਲੂ।
ਹਾਂ ਜੀ ਚੰਗੀ ਝੋਟੀ ਆ। ਕੀ ਮੁੱਲ ਦੀ ਵੀਰ?
ਹਾਂਜੀ, ਮੁੱਲ ਪਚਵੰਜਾ ਕਰੀਏ ਵੀਰ ਜੀ ਇਹਦਾ ਵੀ, ਮਾਨ ਤਾਂ ਕਰ ਦਾਂਗੇ।
ਪਚਵੰਜਾ ਜਾਂ ਨਹੀਂ ਘਟਾ ਦਈਏ,
ਕੱਲਾ ਪਚਵੰਜਾ ਹੀ ਹੈ,
ਤਰਵੰਜਾ ਕਰ ਦਈਏ,
ਤਰਵੰਜਾ।
ਪੂਰੇ ਬਵੰਜਾ ਹਜ਼ਾਰ ਦੇ ਦਾਂ ਵੀਰ ਜੀ, ਕੁਛ ਨਹੀਂ ਹੁੰਦਾ,
ਬਵੰਜਾ ਹਜ਼ਾਰ ਦੀ ਪੂਰੇ ਦੇਣਾ।
ਤੇ ਅਫਸਰ ਝੋਟੀਆਂ ਨੂੰ ਹੱਥ ਪਾਈ ਫਿਰਦੇ ਕਈ ਭਰਾ ਆਪਣੇ।
ਬਵੰਜਾ ਹਜ਼ਾਰ ਦੇ ਦਾਂਗੇ। ਹਾਂਜੀ ਹਾਂਜੀ ਵੀਰ, ਸ਼ਕੀਨੀਆਂ ਬਹੁਤ ਜਿਹੀ
ਹਾਂਜੀ ਹਾਂਜੀ।
ਹਾਂ
ਕੱਟੀ ਸਾਹਮਣੇ ਪਣੀ ਆ।
ਬਵੰਜਾ ਤਰਵੰਜਾ ਦੀਆਂ ਲੋਕ ਅਫਸਰਾਂ ਲੈਣ ਨੂੰ ਤਿਆਰ ਹੁੰਦੇ ਆ ਤੇ ਅੱਠਾਂ ਮਹੀਨੇ ਦੀ ਗੱਭਣ, ਕੋਈ ਦੋ ਮਹੀਨੇ ਜਾ ਕੇ ਸੇਵਾ ਕਰ ਲੂ, ਫੇਰ ਦੁੱਧ ਚੋਊਗਾ।
ਹਾਂ ਇਹਨੇ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਪੂਰੇ ਬਵੰਜਾ ਹਜ਼ਾਰ ਦੇ ਦਾਂ ਵੀਰ ਜੀ।
ਹਾਂਜੀ
ਲਓ ਵੀ ਨਾ ਬਣਾਉਣ ਦਾ ਝੰਜਟ ਤੇ ਨਾ ਹੀ ਕਿਸੇ ਭਰਾ ਨੂੰ ਕੋਈ ਸਾਲ ਪਾਰ ਡੀਕਣ ਦਾ ਝੰਜਟ।
ਹਾਂਜੀ।
ਹਾਂਜੀ
ਨਾਲੇ ਨਾਲੇ ਰਾਜਵੀਰ ਜੀ, ਐਡੀ ਕੋਈ ਅਫਸਰ ਲੈਂਦਾ ਤੇ ਪਹਿਲਾਂ ਸੋਚਦਾ ਵੀ ਕੀ ਤਾਂ ਖਲੋਂਦੀ ਨਾ ਹੋਊ, ਜਿਹੜਾ ਕੋਈ ਬੰਦਾ ਵੇਚਦਾ ਵੀ ਕੋਈ ਕਾਰਨ ਹੋਊ।
ਦੋ ਮਹੀਨੇ ਆਈ ਖਲੋਤੀ ਹੈ ਕਰਮ ਵਾਲੀ ਵੇਚਦਾ।
ਇਹ ਤੇ ਚਲੋ ਮੰਨ ਲਓ ਨਾਲੇ ਗੱਭਣ ਅੱਠਾਂ ਮਹੀਨਿਆਂ ਦੀ।
ਬਿਲਕੁਲ ਜੀ ਬਿਲਕੁਲ। ਅੱਠਾਂ ਮਹੀਨੇ ਗੱਭਣਾ,
ਹਾਂਜੀ
ਹਾਂਜੀ
ਬਿਲਕੁਲ ਤਣ ਪਤਣ ਲੱਗੀ ਪਈ ਹੈ ਕਰਮ ਵਾਲੀ, ਝੋਟੀ ਚੰਗੀ ਆ।
ਹਾਂਜੀ ਹਾਂਜੀ। ਇਹਦੇ
ਸਿਰਫ ਤਰਵੰਜਾ ਹਜ਼ਾਰ ਦੀ,
ਹਾਂਜੀ ਨਹੀਂ ਬਵੰਜਾ ਦੇ ਦਾਂ ਵੀਰ ਜੀ,
ਹਾਂਜੀ, ਬਵੰਜਾ ਦੀ ਵੀਰ ਜੀ, ਬਵੰਜਾ ਦੀ।
ਬਵੰਜਾ ਦੀ, ਸਿਰਫ ਬਵੰਜਾ ਹਜ਼ਾਰ ਦੀ।
ਬਵੰਜਾ ਜਾਣ ਦੋ ਬੰਨੇ ਵੀਰ ਜੀ, ਬਵੰਜਾ ਹਜ਼ਾਰ ਜਾਣ ਦੋ।
ਲਓ ਵੀ ਕਰਿਓ ਐਸ਼ ਮੇਰਾ ਭਰਾ, ਚਲੋ ਅੱਜ ਲੈ ਜਾਓਗੇ ਇੰਨੇ ਦੀ, ਗਾਂ ਨੂੰ ਕਰਮ ਵਾਲੀ ਵਾਧੇ ਦੀ ਆ, ਇੱਕ ਸਾਲ ਭਰ ਸੂਆ ਪਿਆਊਗੀ ਕਰਮ ਵਾਲੀ ਤੇ ਗਾਂ ਮੇਰਾ ਵੀਰ ਦੂਜੇ ਸੂਏ ਜਿੰਨੇ ਦੀ ਮਰਜ਼ੀ ਵੇਚ ਲਿਆ ਜੀ।
ਹਾਂਜੀ, ਪਠੇ ਗਾਣਾ
ਐ ਬਿਲਕੁਲ ਮੂਰਤੀ ਹੈ ਕਰਮ ਵਾਲੀ, ਛੋਟੀ ਸਿੰਗੀ ਆ।
ਮੈਂ ਵੀਰ ਜੀ ਸ਼ਕੀਨੀਆਂ ਸ਼ਕੀਨੀਆਂ ਵੇਖੋ ਕਿ ਸਾਂਭੀ ਕੱਟੀ ਨਹੀਂ ਥੋੜੀ ਕੱਟੀ ਜਿੰਨੀ ਸ਼ਕੀਨ ਹੀ ਵੀਰ ਜੀ ਇਹੋ ਹੁੰਦੀ ਵੇਖਣਾ ਹੈ,
ਇਹੋ ਰਾਜਵੀਰ ਜੀ ਕਿ ਚੰਗੇ ਬੰਦੇ ਕੋਲ ਹੁੰਦੀ ਸਾਂਭੀ ਹੁੰਦੀ ਤੇ ਆਪਾਂ ਨੂੰ ਤਰਵੰਜਾ ਦੀ ਕੌਣ ਇਹੋ ਜਿਹੀ ਦਿੰਦਾ?
ਸਹੀ ਨਹੀਂ ਦਿੰਦਾ, ਹੀਰਾ ਹੀਰਾ ਕੱਟੀ ਆ।
ਇਹੋ ਹੀ ਕੱਟੀ ਲੱਭਦੀ ਕਿਤੇ ਵੀਰ ਜੀ, ਕਿਤੇ ਹੀਰਾ ਕੱਟੀ। ਹਾਂਜੀ
ਲਓ ਵੀ ਇਹ ਝੋਟੀ ਤੁਹਾਨੂੰ ਦਿਖਾਉਣੀ ਸੀ ਆਪਾਂ, ਜਿਹੜੀ ਬਿਲਕੁਲ ਗੱਭਣ ਟੁੱਕੀ ਆ, ਗਾਂ ਤਿਆਰੀ ਸਮਝੋ ਕਿ ਦੋ ਸਵਾ ਦੋ ਮਹੀਨੇ ਤੱਕ ਸੂਈ ਪੈਣਾ ਕਰਮ ਵਾਲੀ ਨੇ, ਤੇ ਚੰਗੀ ਪਿਆਰੀ ਝੋਟੀ ਆ, ਪਸੰਦ ਆਊਗੀ ਭਰਾਵਾਂ ਨੂੰ।
ਹਾਂਜੀ।
ਮੁੱਲ ਬੜਾ ਜਾਇਜ਼ ਕੀਤਾ ਬਿੰਦੇ ਭਿੰਦੇ ਵੀਰ ਨੇ। ਮਾਲ ਵੈਸੇ ਸਾਰਾ ਬਿਲਕੁਲ ਜਾਇਜ਼ ਰੇਟਾਂ ਮੁੱਲਾਂ ਤੇ ਆ। ਸੋ ਬਾਕੀ ਮੇਲਾ ਲੁੱਟਣ ਵਾਲੀ ਗੱਲ ਹੀ ਆ, ਜਿਹੜੇ ਭਰਾ ਉਹ ਆਂਦੇ ਵੀ ਜਿਹੜਾ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ।
ਜਿਹੜਾ ਰਹਿ ਗਿਆ ਉਹ ਰਹਿ ਗਿਆ।
ਮੁੜ ਕੇ ਫੋਨ ਕਰਦੇ ਵੀਰ ਜੀ ਵੇਖ ਗਈ ਬੰਦਾ, ਮੈਂ ਕਿਹਾ ਵੀਰ ਜੀ ਉਦੋਂ ਵੇਚ ਜਾਂਦੀਆਂ ਆਪਣੀ ਕਿਰਪਾ ਬਾਪੂ ਦੀ ਦਿੰਦੇ ਤੇ
ਆਹਾ
ਇਹ ਜੈ ਚਾਹੇ ਰੋਡ ਮੁੱਲ ਆਪਣੇ ਅੱਡਿਆਂ ਤੇ ਮਿਲਣੇ, ਹੋਰ ਨਹੀਂ ਕਿਸੇ ਦੇ ਮਿਲਣੇ।
ਮੁੜ ਕੇ ਆਖਦੇ ਆ ਸਾਨੂੰ ਚਾਹੀਦੀ ਆ।
ਹਾਂ ਬਿਲਕੁਲ ਬਿਲਕੁਲ
ਇਹਦਾ ਮੁੱਲ ਕਿਤੇ ਵੀ ਨਹੀਂ ਘੱਟ ਮਿਲਣੇ ਵੀਰ ਜੀ, ਨਾ ਦੁੱਧ ਘੱਟ ਨਿਕਲੂ ਨਾ ਰੇਟ ਇਹੋ ਰੇਟ ਮਿਲਣੀ ਕਿਤੇ ਵੀ।
ਹਾਂ
ਦੁੱਧ ਆਪਦੀ ਕੋਈ ਆਣ ਕੇ ਚਾਰ ਟਾਈਮ ਚੋਲੇ ਤਸੱਲੀ, ਜੇ ਕੋਈ ਆਨਲਾਈਨ ਮੰਗਾਵੇ ਗਰੰਟੀ ਹੋਊਗੀ।
ਦੋ ਦਿਨ ਚੋਗੇ ਇਹਨੂੰ ਫੇਰ ਲਾਈ ਜਾਵੇ। ਸਾਡੀ ਵੀ ਜੀ ਘਰ ਦੀ, ਸਾਡੀ ਘਰ ਦੀ ਗਰੰਟੀ, ਸਾਡੇ ਬੂਹਾ ਬਾਹਰ ਦੀ ਗਰੰਟੀ ਕੋਈ ਨਹੀਂ ਹੈਗੀ।
ਬਿਲਕੁਲ ਜੀ ਬਿਲਕੁਲ।
ਆਨਲਾਈਨ ਅਗਲਾ ਕੋਈ ਮੰਗਾਵੇ ਉਹਦੀ ਗਰੰਟੀ ਹੋਊ ਦੁੱਧ ਦੀ।
ਸਾਡਾ ਵੀ ਮਾਲ, ਸਾਡਾ ਵੀ ਮਾਲ ਲਿਆ ਆ ਵੀ ਸਾਡਾ ਘਰ ਦਾ ਮਾਲ ਤੇ ਗਾਣੇ ਅਸੀਂ ਨੇ ਵੀ ਸਾਡੇ ਹਾਂ ਫੜ ਕੇ ਮਾਲ ਵੀਡੀਓ ਪਾ ਦੀ ਵੀਰ ਜੀ।
ਹੂੰ ਆ ਨਹੀਂ ਚਲੋ ਅੱਗੋਂ ਫੜੇ ਆਪਾਂ ਇਤਨੇ ਲਏ ਆ। ਹਾਂ ਨਹੀਂ ਗਾਰੰਟੀ ਤਾਂ ਚਲੋ ਘਰ ਤੱਕ ਅਗਲਾ ਕੋਈ ਤਸੱਲੀ ਕਰਕੇ ਲੈ ਕੇ ਜਾਵੇ।
ਹਾਂ, ਤਸੱਲੀ ਕਰਕੇ ਦੋ ਦਿਨ ਸਾਡੇ ਚੋਗੇ ਲੈ ਜਾਏ, ਚੋਣ ਮਾੜੀ ਉਹ ਸਾਡੀ ਗਰੰਟੀ ਹੋਊਗੀ।
ਠੀਕ ਆ,
ਹਾਂਜੀ, ਉਹ ਸਾਡੀ ਗਰੰਟੀ ਆ।
ਚੋਣ ਕੋਈ ਭੂਰ ਛੱਟਾ ਉਹਦਾ ਜਿਹੜੀ ਗੱਡੀ ਦਾ ਕਿਰਾਇਆ ਵੀ ਅਗਲੇ ਨੂੰ ਆਖਾਂਗੇ ਵੀ ਲੈ ਜਾ ਨਾ ਵਾਪਸ ਛੱਡ,
ਹਾਂਜੀ, ਇਹ ਚੱਕਰ ਹੋ
ਵਾਪਸ ਛੱਡ ਦੇ
ਜੇ ਕੋਈ ਭੂਰ ਛੱਟਾ ਹੋਵੇ ਚੋਣ ਚ।
ਜਾਂਦਾ ਚੋਣ ਚ ਨਾ ਮਾਲ ਡੰਗਰਾ ਡਾਊ ਵੀਰ ਜੀ ਵੀ।
ਬਸ ਬਸ। ਲੈ ਵੀ ਬਿੰਦੇ ਵੀਰ ਇੱਕ ਨੰਬਰ ਕਰ ਦਿਓ ਦੋਵੇਂ ਭਰਾ ਸਾਂਝੇ।
ਬਾਹਠ ਅੱਠ ਉਣੰਜਾ ਗਿਆਰਾਂ ਦੋ ਸੱਤਰ।
ਆ ਠੀਕ ਹੈ ਜੀ,
ਅਠਾਨਵੇਂ ਸੱਤ ਪੈਂਹਠ ਜ਼ੀਰੋ ਚਾਲੀ ਅੱਸੀ।
ਠੀਕ ਹੈ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।